ਹਾਂਜੀ, ਸਤਿ ਸ਼੍ਰੀ ਅਕਾਲ ਜੀ, ਗੁੱਡ ਮਾਰਨਿੰਗ। ਮੈਂ ਤੁਹਾਡੀ ਆਪਣੀ ਕਿਰਨ ਬਠਿੰਡਾ ਜੀ। ਤੇ ਆਪਣੇ ਕੋਲ ਆ ਭੈਣ ਹੋਰੀ ਆਏ ਜੀ ਸਰਦੂਲਗੜ੍ਹ ਤੋਂ, Amrik Punjabi blog। ਭੈਣ ਹੋਰੀ ਆਏ ਆ ਵਿਚਾਰੇ, ਸਵੇਰ ਦੇ ਚੱਲੇ ਆ, ਆਪਣੇ ਆਏ ਆ ਘਰੇ। ਐਡੇ ਐਡੇ ਗਲਾਸਾਂ 'ਚ ਫੜਾਤੀ ਚਾਹ ਆਪਾਂ, ਠੀਕ ਆ ਜੀ। ਆਪਾਂ ਕਿਉਂਕਿ ਇਹ ਗਲਾਸਾਂ ਦੇ ਵਿੱਚ ਹੀ ਪੀਂਦੇ ਆ ਜੀ, ਪਿੰਡਾਂ ਵਾਲੇ ਆ। ਨਾਲ ਆ ਬਾਈ ਆਇਆ। ਦੱਸੋ ਬਈ, ਸੁਣਾਓ ਗੱਲਬਾਤ ਕੋਈ।
ਤੈਨੂੰ ਮਿਲਣ ਹੀ ਆਏ ਸੀ ਭੈਣੇ, ਸਪੈਸ਼ਲ ਆਏ ਆ ਤੇਰੇ ਕੋਲੇ।
ਅੱਛਾ।
ਭੈਣ ਨੂੰ ਮਿਲ ਕੇ ਆਉਣੇ ਆਂਗੇ।
ਅੱਛਾ।
ਤਾਂ ਕਰਕੇ ਅਸੀਂ ਉਹ ਤੜਕੇ ਦੇ ਚੱਲੇ ਆ, 4 ਵਜੇ ਦੇ ਭੈਣੇ।
ਸੋ ਹਾਂਜੀ ਫਰੈਂਡ, ਜੇਕਰ ਤੁਸੀਂ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ, ਸੋਹਣੇ ਸੋਹਣੇ ਕਮੈਂਟ ਕਰਿਓ। ਸੋ ਮੈਂ ਵੀ ਆਉਂਗੀ ਵਲੌਗ ਦੇ ਵਿੱਚ, ਮੈਂ ਇੱਧਰੋਂ ਬਣਾ ਰਹੀ ਹਾਂ, ਇਹਨਾਂ ਨੂੰ ਵਿਚਾਰਿਆਂ ਨੂੰ ਇੰਨੀ ਨੌਲੇਜ ਹੈ ਨਹੀਂ ਅਜੇ। ਤੇ ਭੈਣ ਵਿਚਾਰੀ ਜਮਾਂ ਮੇਰੇ ਵਰਗੀ ਆ, ਸਿੱਧੀ ਜੀ। ਲੋਕ ਕਹਿੰਦੇ ਵੀ ਕਿਰਨਾ ਬਹੁਤ ਚਲਾਕ ਆ, ਪਰ ਮੈਂ ਬਈ ਚਲਾਕ ਚਲੂਕ ਹੈ ਨਹੀਂ ਗੀ।
ਐਂ ਤਾਂ
ਤੇ ਠੀਕ ਹੈ, ਤੇ ਤੁਸੀਂ ਇਹਨਾਂ ਨੂੰ ਵਿਚਾਰਿਆਂ ਨੂੰ ਸਪੋਰਟ ਕਰੋ ਜੀ, ਵਿਚਾਰੇ ਗਰੀਬ ਬੰਦੇ ਆ ਹਨਾ, ਤੇ ਗਰੀਬ ਭੈਣ ਭਰਾ ਦੀ ਬਾਂਹ ਫੜਨੀ ਚਾਹੀਦੀ ਆ। ਸੋ ਭੈਣ ਵਰਗਿਆਂ ਨੂੰ ਪੀ ਲੈਣ ਦਿਓ ਚਾਹ, ਫਿਰ ਕਰਦੇ ਆ।
ਅਸੀਂ ਅੱਜ ਭਾਈ ਦੋਨੇ ਭੈਣਾਂ ਇਕੱਠੀਆਂ ਹੋਈਆਂ ਤੇ ਕਿਰਨਾਂ ਤੇ ਮਸਾਂ ਅਸੀਂ ਭਾਲਿਆ ਕਿਰਨਾਂ ਨੂੰ ਵਿਚਾਰੀ ਨੂੰ।
ਤੋ ਹਾਂਜੀ, ਸਤਿ ਸ਼੍ਰੀ ਅਕਾਲ। ਮੈਂ ਜਿਵੇਂ ਕਿ ਤੁਹਾਨੂੰ ਪਹਿਲਾਂ ਦੱਸਿਆ ਸੀਗਾ ਤੇ ਭੈਣ ਵਰਗੇ ਸਰਦੂਲਗੜ੍ਹ ਤੋਂ ਆਏ ਆ ਹਨਾ। ਸੋ ਆਪਾਂ ਆਪਦੀ ਆਈਡੀ ਦੇ ਵਿੱਚ ਵੀ ਇਹਨਾਂ ਦੀ ਵੀਡੀਓ ਪਾਈ ਹੋਈ ਹੈਗੀ। ਮੇਰੀ ਆਈਡੀ ਦਾ ਨਾਮ ਹੈਗਾ ਜੀ ਕਿਰਨ ਬਠਿੰਡਾ YouTube ਤੇ। ਤੇ ਤੁਸੀਂ ਇਹਨਾਂ ਨੂੰ ਸਪੋਰਟ ਜ਼ਰੂਰ ਕਰਿਓ ਜੀ ਹਨਾ। ਆਪਾਂ ਜਿੰਨੇ ਜੋਗਰੇ ਸੀਗੇ ਆਪਾਂ ਇਹਨਾਂ ਦੀ ਰੀਲ ਪਾਤੀ ਹੈਗੀ YouTube ਤੇ ਬੋਲ ਕੇ ਵੀ ਇਹਨਾਂ ਦੇ ਚੈਨਲ ਨੂੰ ਵੱਧ ਤੋਂ ਵੱਧ ਸਪੋਰਟ ਕਰੋ ਭੈਣ ਨੂੰ, ਗਰੀਬ ਆ ਵਿਚਾਰੇ ਹਨਾ। ਤੇ ਸੋ ਜਿਹੜਾ ਬੰਦਾ ਗਰੀਬ ਹੁੰਦਾ ਜੀ, ਉਹਦੀ ਮਦਦ ਕਰਨੀ ਚਾਹੀਦੀ ਆ ਆਪਾਂ ਨੂੰ, ਕਿਉਂਕਿ ਆਪਾਂ ਵੀ ਹਨਾ ਬੜੇ ਗਰੀਬ ਘਰੋਂ ਉੱਠੇ ਆਂਗੇ। ਤੇ ਜਿਹੜਾ ਬੰਦਾ ਗਰੀਬ ਘਰੋਂ ਉੱਠਿਆ ਹੋਊਗਾ, ਉਹੀ ਗਰੀਬ ਦੀ ਬਾਂਹ ਫੜੂਗਾ ਜੀ, ਠੀਕ ਆ। ਉਹਨੂੰ ਪਤਾ ਹੁੰਦਾ ਵੀ ਗਰੀਬੀ ਕੀ ਚੀਜ਼ ਆ। ਸੋ ਭੈਣ ਨੂੰ ਵੱਧ ਤੋਂ ਵੱਧ ਸਪੋਰਟ ਜ਼ਰੂਰ ਕਰਿਓ ਜੀ। ਬਾਕੀ ਭੈਣ ਵਰਗਿਆਂ ਨੂੰ ਪੁੱਛਦੇ ਆ ਵੀ ਤੁਹਾਨੂੰ ਕਿੱਦਾਂ ਲੱਗਿਆ ਬਈ ਕਿਰਨਾਂ ਨੂੰ ਮਿਲ ਕੇ, ਬਈ ਕਿਵੇਂ ਲੱਗਿਆ?
ਭੈਣੇ, ਬਹੁਤ ਵਧੀਆ ਲੱਗਿਆ ਮੈਨੂੰ।
ਤੜਕਿਆਂ ਦੇ ਭਾਲਦੇ ਫਿਰਦੇ ਸੀ ਭੈਣੇ ਤੈਨੂੰ ਅਸੀਂ ਤਾਂ। ਅਸੀਂ ਕਈ ਵਾਰਾਂ ਮੱਥ ਲਈ ਹੁਣ ਤੇਰੇ ਕੋਲੇ ਆਉਣ ਦੀ। ਅੱਜ ਅਸੀਂ ਆਖਿਆ ਚੱਲ ਮਿਲ ਕੇ ਆਈਏ ਭੈਣ ਨੂੰ ਤਾਂ। ਤਾਂਹੀਓ ਭੈਣੇ ਅਸੀਂ ਆਏ ਸੀਗੇ ਇੱਧਰ ਬਠਿੰਡੇ ਦੇ ਵਿੱਚ ਦੀ ਆ ਕੇ ਇੱਧਰ ਦੀ ਮਿਲਣ ਆਏ ਸਪੈਸ਼ਲ ਤੈਨੂੰ। ਭਾਲਦੇ ਭਾਲਦੇ ਭਾਲ ਹੀ ਲਿਆ।
ਆਪਾਂ ਖਾਸ ਬਠਿੰਡੇ ਤੋਂ ਹੀ ਆ ਜੀ, ਠੀਕ ਹੈ। ਤੇ ਬਾਕੀ ਬਣੇ ਰਹੋ ਵਲੌਗ ਦੇ ਨਾਲ, ਤੁਹਾਡੇ ਨਾਲ ਹੋਰ ਵੀ ਕਰਾਂਗੇ ਗੱਲਾਂ ਬਾਤਾਂ।
ਲੈ ਭੈਣ ਕੋਲੇ ਆਏ ਸੀ ਭਰਾਵੋ ਮਿੱਤਰੋ, ਕਿਰਨਾਂ ਕੋਲੇ ਅਸੀਂ ਬਠਿੰਡੇ। ਭੈਣ ਨੇ ਸੇਵਾ ਸੂਵਾ ਕਰੀ, ਸਾਨੂੰ ਚਾਹ ਪਾਣੀ ਵਧੀਆ ਪਿਆਇਆ ਤੇ ਹੁਣ ਸਰਦੂਲਗੜ੍ਹ ਨੂੰ ਚੱਲੇ ਆ। ਤੇ ਆ ਭੈਣ ਨੇ ਪਾ ਰੱਖੀ ਆ ਬਿੱਲੀ, ਅਮਰੀਕਨ ਬਿੱਲੀ ਆ ਭੈਣੇ ਇਹ, ਹੈਂ?
ਲੈ ਜਾਓ, ਲੈ ਜਾਓ, ਬਹੁਤ
ਬਿੱਲੀ ਆ ਭਰਾਵੋ।
ਵਧੀਆ ਗਈ, ਦੇਖੋ ਕਿਵੇਂ ਆ ਦੰਦੀਆਂ ਦੰਦੀਆਂ ਵੱਢਦੀ ਹੈਗੀ ਤੇ ਵਧੀਆ ਬਿੱਲੀ ਪਾਲ ਰੱਖੀ ਆ।
ਦੰਦੀ ਮਾੜੀ ਜਿਹੀ ਵੱਢੂ।
ਲੈ ਹੁਣ ਚੱਲੇ ਆ ਭਰਾਵੋ, ਲੈ ਭੈਣੇ ਇਹ ਲੈ ਰਾਜੂ ਚੱਕ।
ਭੈਣ ਨੂੰ ਬਣਾ ਉਹਦਾ ਸ਼ੌਂਕ ਤਾਂ ਰਹਿ ਗਿਆ ਵਿਚਾਰੀ ਦਾ।
ਇਹ ਜਾਊਗੀ
ਆਇਆ, ਆ ਜਾ ਨੰਨੂ ਏ।
ਦੇਖ ਓਏ ਥੱਲੇ ਮਾਰੀ।
ਨੰਨੂ, ਨੰਨੂ ਦੀ ਮੂਵੀ ਬਣ ਗਈ, ਨੰਨੂ ਦੀ ਮੂਵੀ ਬਣ ਗਈ।
ਦੇਖ ਪੂਛ।
ਉਰੇ ਆ।
ਪੂਛ ਦੇਖ ਰਾਜੂ।
ਹਾਂ, ਕੁੱਤੇ ਕਾਤੇ ਡਰ ਜਾਂਦੇ ਆ ਇਹਦੇ ਤੋਂ।
ਲੈ ਚੰਗਾ ਭੈਣੇ, ਹੁਣ ਚੱਲੇ ਆ, ਚੰਗਾ ਭੈਣੇ।
ਠੀਕ ਹੈ ਵੀਰੇ, ਧੰਨਵਾਦ।